ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb 30 channel. ਦੋਸਤੋ, ਅੱਜ ਦਿਨ ਬੁੱਧਵਾਰ ਆ ਤੇ ਹਰ ਬੁੱਧਵਾਰ ਦੀ ਬੁੱਧਵਾਰ ਬੱਕਰਾ ਮੰਡੀ ਪਿੰਡ ਬਰਗਾੜੀ ਵਿਖੇ ਲੱਗਦੀ ਆ। ਉਹ ਦੋਸਤੋ ਲੱਗ ਚੁੱਕੀ ਆ, ਲਾਈਵ ਹੋਏ ਆ, ਤੁਹਾਨੂੰ ਸਾਰੀ ਮੰਡੀ ਤੁਰ ਫਿਰ ਕੇ ਦਿਖਾਵਾਂਗੇ। ਤੇ ਜਿਹੜੇ ਵੀਰ ਜੁੜ ਜਾਣ ਤੇ ਉਹ ਸ਼ੇਅਰ ਜ਼ਰੂਰ ਕਰ ਦੇਣ। ਪਹਿਲਾਂ ਤਾਂ ਤੁਹਾਨੂੰ ਐਂਟਰੀ ਗੇਟ ਦਿਖਾਉਣੇ ਆ ਜੀ, ਜਿੱਥੇ ਇਹਨਾਂ ਦਾ ਬੋਰਡ ਲੱਗਿਆ। ਆਹ ਸਾਹਮਣੇ ਬੋਰਡ ਲੱਗਿਆ ਦੋਸਤੋ। ਹਰ ਬੁੱਧਵਾਰ ਨੂੰ ਇਹ ਬੱਕਰਾ ਮੰਡੀ ਲੱਗਦੀ ਆ। ਨਿਰੰਕਾਰੀ ਭਵਨ ਆ ਇੱਧਰ ਸਾਹਮਣੇ ਰਹਿ ਗਿਆ।
ਜੀਵ ਤੂੰ ਮਾਨੇ ਨਾ ਤੂੰ।
ਤੇ ਆਹ ਹੈਗਾ ਗੇਟ, ਐਂਟਰੀ ਗੇਟ। ਇੱਧਰ ਮੋਟਰਸਾਈਕਲ ਤੁਹਾਨੂੰ ਦਿਸਦੇ ਹੋਣੇ ਖੜੇ।
ਇੱਕ ਵਾਰ ਤੁਹਾਨੂੰ ਨਿੱਤ ਕਹਿਣਾ ਭੁੱਲ ਜਾਂਦੇ ਆ ਬਾਈ, ਰੋਟੀਆਂ ਦੀ ਰੋਟੀ ਮੂਵੀ ਬਣਾ ਕੇ ਲਿਆਇਆ ਕਰੋ।
ਲਓ ਜੀ, ਬਣਾ ਦਿੰਨੇ ਆ, ਲਾਈਵ ਆ ਹੁਣ। ਠੀਕ ਆ ਜੀ।
ਅਸੀਂ ਨਿੱਤ ਕਹਿੰਦੇ ਹੁੰਦੇ ਯਾਰ, ਭੁੱਲ ਗਏ।
ਲਓ ਵੀ ਮਿੱਤਰੋ, ਸਭ ਤੋਂ ਪਹਿਲਾਂ ਤਾਂ ਲੰਗਰ ਦਿਖਾਉਣੇ ਤੁਹਾਨੂੰ। ਇੱਥੇ ਲੰਗਰ ਦਾ ਬਹੁਤ ਵਧੀਆ ਪ੍ਰਬੰਧ ਆ। ਆਹ ਦੇਖੋ, ਦੋ ਬੀਬੀਆਂ ਲੰਗਰ ਤੇ ਸਪੈਸ਼ਲ ਡਿਊਟੀ ਲਾਈ ਇਹਨਾਂ ਨੇ, ਤਵੀ ਤੇ ਰੋਟੀਆਂ ਲਾਹੀ ਜਾਂਦੀਆਂ। ਤੇ ਬਾਹਰ ਦਾਲ ਦਾ ਧਾਮਾ ਭਰਿਆ ਪਿਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਹਾਂਜੀ ਪਵਨ ਜੀ, ਸਤਿ ਸ੍ਰੀ ਅਕਾਲ ਬਾਈ ਜੀ। ਲਓ ਵੀ, ਆਹ ਬਣੀ ਪਈ ਆ ਦਾਲ। ਵਿਖਾਈ ਬਾਈ, ਖੋਲੀ ਆ ਧਾਮਾ, ਪਾਸੇ ਕਰੀ ਢੱਕਣ, ਵਿੱਚ ਨਾ ਸਿੱਟ ਦੀ ਨੂਣ। ਐਂ ਹੀ ਕਰ ਦਿੰਦਾ ਪਾਸੇ। ਅੱਧਾ ਬਾਜ਼ਾਰ ਤਾਂ ਤੂੰ ਉੱਤੇ ਲਾਈ ਬੈਠਾ। ਲਓ ਜੀ, ਆ ਕੜੀ ਬਣੀ ਪਈ ਆ। ਤੇ ਸੌਦੇ ਤੁਹਾਨੂੰ ਦਿਖਾਉਣੇ ਆ ਜਿਹੜੇ ਅੱਜ ਹੋਏ ਆ। ਇਦੋਂ ਪਹਿਲਾਂ ਵੀਡੀਓ ਬਣੀ ਆ ਸਾਰਿਆਂ ਸੌਦਿਆਂ ਦੀ। ਬਹੁਤ ਬਹੁਤ ਧੰਨਵਾਦ ਬਾਈ ਜੀ, ਪਵਨ ਜੀ। ਇੱਧਰ ਦੇਖੋ ਜੀ, ਆਹ ਜਿਹੜੀ ਪੱਠ ਫਿਰਦੀ ਆ, ਇਹਦਾ ਚਾਰ ਨਗ ਸੀ ਇਹ। ਸੌਦਾ ਹੋਇਆ ਇੱਕ ਬੱਕਰਾ ਇਹਦੇ ਨਾਲ ਦਾ ਤੇ ਦੋ ਬੱਕਰੇ ਤੇ ਪੱਠ ਦੂਜੇ, ਉਹ ਵੀ ਤੁਹਾਨੂੰ ਦਿਖਾਵਾਂਗੇ।
ਉਹ ਜ਼ਿਆਦਾ ਕਰੜਾ ਹੀ ਸੀਗਾ ਕੰਮ। ਤੇਰੇ ਗੱਲ ਦਿਮਾਗ 'ਚ ਆ ਗਈ।
ਇੱਧਰ ਬਾਈ ਨੀਰੇ ਵਾਲੇ ਆ ਗਏ। ਨੀਰਾ ਵੀ ਮਿਲਦਾ ਦੋਸਤੋ, ਜੇ ਕਿਸੇ ਵੀਰ ਨੇ ਨੀਰਾ ਲੈਣਾ ਹੋਵੇ ਤਾਂ ਉਹ ਵੀ ਪਹੁੰਚੋ। ਆ ਸੰਜੂ ਦੀ ਗੱਡੀ ਆ ਗਈ ਫਰੀਦਕੋਟ ਵਾਲੇ ਦੀ। ਅਰੇ ਕੈਸੇ ਹੋ ਮੋਦੀ? ਆ ਬੱਕਰਾ ਸੰਜੂ ਦਾ ਜੀ। ਆ ਗੱਡੀ ਵਾਲੇ ਆ ਜਾਨਵਰ ਲੈ ਕੇ ਆਏ ਬਾਈ, ਤਿੰਨ ਚਾਰ ਨਗ ਲੈ ਕੇ ਆਏ।
ਆਹ ਗੱਡੀ ਆ ਗਈ ਕਪਤਾਨ ਦੀ। ਆ ਸਾਰੇ ਜਾਨਵਰ ਕਪਤਾਨ ਦੇ। ਕਿੰਨੇ ਨਗ ਲਿਆਂਦੇ ਬਈ ਗੋਰੇ?
ਮੈਂ ਲਿਆਂਦੇ 8-7 ਨਗ ਲਿਆਂਦੇ ਬਾਈ, ਦੋ ਕਿੰਨੇ ਦੇ ਲਏ ਆ?
ਤੇ ਦੋ ਇੱਥੋਂ ਖਰੀਦ ਲਏ ਹੈ। ਠੀਕ ਆ।
9.5
ਲਓ ਵੀ ਮਿੱਤਰੋ, ਇੱਧਰ ਖੜਾ ਕਪਤਾਨ।
ਲਿਖਾਈ ਮੈਂ ਕਰਾਈ ਆ, 9 ਦੇ ਲੈ ਗਏ। ਆ ਖੜੇ ਆ ਬਾਈ।
ਆਹ 8-9 ਨਗ ਜਿਹੜੇ ਬਾਈ ਦੇ।
ਨਹੀਂ ਨਹੀਂ ਯਾਰ,
ਵੇਖੀ ਕਾਹਦਾ ਸੌਦਾ ਚੱਲੀ ਜਾਂਦਾ ਸੀਰੇ।
ਬਸ ਇਹਨੂੰ ਅਗਲੇ ਦਾ ਥੋੜਾ ਤਾਂ ਥੋੜਾ ਹੁਣ 10.5 ਦੇ ਹੋ ਗਏ, ਠੀਕ ਆ।
100 ਰੁਪਿਆ ਇੱਕ ਮਗਰਲਾ ਹੈ। ਕੁਕੜੀ ਦਾ ਬੱਚਾ ਇਹ। ਉਹ ਨਹੀਂ ਯਾਰ,
ਉਹ ਐ ਚੌੜਾ ਨਾ ਹੋਇਆ ਕਿ ਤੂੰ ਯਾਰ
ਉਹ ਨਹੀਂ, ਉਹ ਚੌੜਾ ਮੈਨੂੰ ਆਉਂਦਾ ਵੀ ਮੈਂ ਇੱਥੋਂ ਦਾ ਲੰਗਾ, ਮੈਂ ਹੁਣ
ਲਾ ਆ ਤਿੰਨ ਨਾਗ ਵਿਖਾਈ ਇੱਕ ਮਿੰਟ।
ਆ ਲੈ
ਸਾਹਮਣੇ ਉਹਦੇ ਲੰਗਾ।
ਆ ਤਿੰਨ ਨਗ ਹੁਣੇ ਹੀ ਲਏ ਸੀ ਬਾਈ ਨੇ, 9000 ਦੇ ਲਏ ਸੀ ਤੇ ਲਿਖਾਈ ਵੀ ਤੇਰੀ ਸੀ।
ਆ ਦੋ ਪੱਠਾ ਬਈ ਆ ਬੱਕਰਾ ਦਾ 9000 ਲਿਖਾਈ ਮੈਂ ਕਰਾਈ, 500 ਰੁਪਏ ਉੱਤੇ ਪੈ ਗਿਆ, 9.5 ਦਾ ਪੈ ਗਿਆ।
ਪੰਜ, ਹਾਂ, ਉੱਤੇ ਲਿਖਾਈ।
9.5 ਤੈਨੂੰ 10.5 ਦੇਈ ਨੇ, ਤੇ ਕੀ ਬਾਤ 700 ਲੈਣੀ
ਤੇ 10.5 ਵਿੱਚ ਕੀ ਬਚਦਾ ਮੈਨੂੰ ਇਹ ਚ ਫਿਰ?
ਓਏ ਇੱਥੋਂ ਲੈ ਕੇ ਆਇਆ ਹੁਣੇ।
500
ਓਏ ਇੱਥੋਂ ਹੀ ਲੰਗਾ ਮੈਂ, ਗੱਪ ਥੋੜੋ ਮਾਰਦਾ ਵੀ ਇੱਥੋਂ ਲੰਗਾ।
ਉਹ ਦੇ ਫਿਰ ਯਾਰ ਫਿਰ।
ਚੱਲ ਢੰਗ ਜੇ ਨਾਲ ਲੈ ਲਾ ਯਾਰ, ਤੂੰ ਵੀ ਮਾੜਾ ਜਿਹਾ।
ਮੈਂ ਬਦਲਣ ਦਾ ਮੈਨੂੰ ਮੈਂ ਫੇਰ ਹੀ ਬਈ ਯਾਰ।
ਹਾਂਜੀ ਹਾਂਜੀ, ਦੱਸੋ ਜੀ।
ਹੁਣੇ ਵੀ ਤੇਲ ਬਾਲ ਕੇ ਆਇਆ ਯਾਰ।
ਹਾਂ
ਲੈ ਬਈ
ਵੇਖ ਲੈ,
ਹੁਣ ਇਕੱਠਾ ਹੀ ਮੈਂ ਲੈ ਯਾਰ ਲੈ।
ਉਹ ਇਕੱਠਾ ਅਗਲੇ ਵੀ ਜੀਵ ਦਾ ਕਿਵੇਂ
ਉਹ ਪੱਕੀ
ਯਾਰ 300 ਫੇਰ ਦਾ ਵੜਨਾ,
ਭੜਕਦਾ ਫਿਰਦਾ ਇਕੱਠਾ।
ਪੱਕੀ ਨਾ ਫੇਰ ਉਹ ਗੱਲ ਤਾਂ ਹਾਂ।
300 ਫੇਰ ਦਾ ਵੜਨਾ, ਮੇਰੇ ਪੱਲੇ ਕੀ ਰਹਿ ਗਿਆ?
ਇਹ ਤਾਂ ਨੌ ਦੇ ਲਏ ਹੈ ਨੇ।
ਆਇਆ ਕਰੀ, ਹੈਲੋ,
ਨਹੀਂ ਆਪਾਂ ਯਾਰ ਵੇਚ ਲਾਂਗੇ ਆਪਾਂ ਨੂੰ ਪੱਠਾ ਬਈ।
ਉਹ ਆਇਆ ਕਰੀ, ਹੈਲੋ, 10,000 ਦੇ ਦੇ ਲਿਖਾਈਏ, ਦੋ ਪਾਸੇ ਕਰਾ ਦੂੰ 10,000।
ਇੱਧਰ ਬੋਲ ਕਿਵੇਂ? 10.5 ਤਾਂ ਲਈ ਜਾਂਦਾ ਮੈਂ।
ਤੇ ਫਿਰ ਉਹ ਤੂੰ ਨਹੀਂ ਮੰਨਦਾ ਤੂੰ
ਅੱਛਾ ਐ ਕਰ ਦਿੰਦੇ।
ਐ ਕਰ ਦਿੰਦੇ ਅਸੀਂ।
ਨਹੀਂ ਹੋਣੀਆਂ ਬਈ ਯਾਰ, ਨਹੀਂ ਹੋਣਾ।
ਵੇਖ ਲੈ,
ਲਓ ਬਈ, ਸੌਦਾ ਸਿਰੇ ਨਹੀਂ ਚੜਿਆ ਇਹ, ਕਿਉਂਕਿ 9000 ਦੇ ਬਾਈ ਨੇ ਲਏ ਸੀ ਤੇ ਤਿੰਨਾਂ ਦੀ ਲਿਖਾਈ ਵੀ ਇਹਨੇ ਸੀਰੇ ਨੇ ਕਰਾਈ ਸੀ।
ਵੇਖ ਲੈ, 10.5 ਨੂੰ ਆਖਦਾ ਲਿਖਾਈ ਆਪੋ ਆਪਦੀ।
ਉਹ ਨਹੀਂ ਉਹ ਭਰਾਵਾ, ਮੈਂ
ਚੱਲ ਵੀ
600 ਦਾ ਲਿਖਾਈ ਪੈ ਗਈ ਭਾਈ।
600 ਤੇਰੇ ਪੱਲੇ ਨੂੰ ਪੈ ਗਈ
500 ਪਹਿਲਾਂ ਭਰਿਆ ਮੈਂ, 300 ਹੁਣ 9000 ਦਾ ਮੈਨੂੰ ਲਿਖਾਈ ਪੈ ਗਈ ਇਹਨਾਂ ਦੀ।
ਤੇ ਉਹ ਤਾਂ ਸਾਡੇ ਹੀ ਜਾਣਗੇ, ਫਰਕ ਤਾਂ ਸਾਡੇ ਹੀ ਹੋਈ ਜਾਂਦੀ ਹੈ।
ਮੁਰਗਿਆਂ ਵਾਲੇ ਬਾਈ ਵੀ ਪਹੁੰਚ ਚੁੱਕੇ ਆ, ਜਿਨ੍ਹਾਂ ਨੇ ਮੁਰਗੇ ਖਰੀਦਣੇ ਆ। ਬਾਈ ਵੀ ਆ ਗਿਆ। ਕਿਹੜਾ ਪਿੰਡ ਆ ਬਾਈ ਆਪਣਾ?
ਆਪਣਾ ਪਿੰਡ ਬਰਗਾੜੀ।
ਬਰਗਾੜੀ। ਨੇੜੇ ਵਾਲੇ ਦੂਰ, ਨੇੜੇ ਵਾਲੇ ਲੇਟ ਹੋ ਗਏ ਹੈ। ਲਓ ਵੀ ਆ ਬਰਬਰੀ ਕ੍ਰਾਸ ਬੱਕਰੀ।
ਸੀਲ ਤਾਂ ਜ਼ਿਆਦੇ ਕੱਢ ਜਾਂਦੀ ਆ।
ਤੇ ਇੱਧਰ ਆ ਗਏ ਬਾਈ ਮੁਰਗਿਆਂ ਵਾਲੇ। ਹੋਰ ਬਾਈ ਜੀ, ਕੀ ਹਾਲ ਚਾਲ ਆ ਬਾਈ? ਲਓ ਜੀ, ਬੱਕਰੀਆਂ ਤੁਹਾਨੂੰ ਦਿਖਾਈ ਜਾਂਦੇ ਆ, ਦੇਖ ਲਓ।
ਸਹੀ ਦਾ ਹੈਗਾ ਏ।
ਬੋਗਾ ਵੀ ਪਹੁੰਚਿਆ ਇਸ ਮੰਡੀ ਤੇ ਬਾਈ। ਬੋਗੇ ਨੇ ਚਾਰ ਨਗ ਲਏ ਆ।
ਜਮਾਂ ਬਰਾਬਰ ਯਾਰ, ਗਰੰਟੀ ਨਾਲ ਗਰੰਟੀ ਨਾਲ।
ਆਹ ਬੱਕਰੀ ਚਿੱਟੀ ਅੱਖ ਦੀ ਹੈ ਜੀ, ਬਰਬਰੀ।
ਤੇ ਬੱਕਰੇ ਦਾ
ਲੈ ਵੀ ਤੇਰੇ ਲੈਣ ਵਾਲਾ ਬੱਕਰਾ ਆ ਗਿਆ।
ਬੱਕਰੇ ਦਾ ਕੀ ਮੰਗਦਾ?
ਦੋਵਾਂ ਦਾ 70,000 ਰੁਪਇਆ।
ਮੰਗਤਾ ਲਾ ਜਿੰਨੇ ਮਰਜੀ।
ਮੂਜੀ ਓਏ ਆਇਓ ਰੋਟੀਆਂ ਖਾ ਲਗੇ।
ਕੀ ਮੰਗਿਆ ਬਾਈ ਇਹਦਾ?
ਦੋਵਾਂ ਦਾ 70, ਦੋਵਾਂ ਦਾ।
ਬੱਕਰੇ ਦੋਵੇਂ ਖੱਸੀ ਆ।
ਜਾਂ ਵੇਚ ਦੂੰਗਾ ਵੇਚ ਦੀ।
ਲਓ ਬਈ, ਜੋੜੀ ਦਾ 70,000 ਮੰਗਿਆ।
ਦੇਣੇ ਕਿੰਨੇ ਦੇ ਆ?
ਅਵਤਾਰ ਸਿੰਘ ਬਰਾੜ, ਬਹੁਤ ਬਹੁਤ ਧੰਨਵਾਦ ਬਾਈ ਜੀ।
ਉਹ ਯਾਰ ਸਿੱਧਾ ਜਿਹਾ ਮੁੱਲ ਦੱਸ ਕਿਉਂ ਬਈ ਭੋਮੇ ਜਿੰਨੇ ਦਾ ਮਾਲ ਹੈਗਾ।
ਸਿੱਧਾ ਹੀ ਆ।
ਬਾਈ ਸੇਢਾ ਸਿੰਘ ਵਾਲੇ ਸਾਦੇ ਨਹੀਂ ਬਾਈ, ਇੱਥੇ ਅਸੀਂ ਪੱਕੇ ਆਉਣੇ ਆ, ਤਾਂ ਕਰਕੇ ਇਹ ਮੰਡੀ ਤੇ ਆਈਦਾ ਬੁੱਧਵਾਰ ਨੂੰ।
ਬੱਕਰੀਆਂ ਦੱਸ ਦੇ ਤੂੰ ਹੁੰਦਾ ਦੱਸ।
ਇਹ ਝਾਲ ਚੱਲਦੇ ਆ ਬਾਈ ਸਾਡੀ। ਲਓ ਵੀ ਆ ਖੱਸੀ ਬੱਕਰਿਆਂ ਦਾ 70,000 ਰੁਪਈਆ ਮੰਗਿਆ ਬਾਈ, ਬਹੁਤ ਤਗੜੇ ਬੱਕਰੇ ਆ। ਮਾਰ ਬਾਈ ਗੋਪੀ ਨੂੰ।
ਮਾਰਾ ਗੋਪੀ।
ਬੱਕਰੇ ਬਹੁਤ ਆ ਜੀ।
ਓ ਗੋਪੀ ਆ।
ਹੈਲੋ, ਹਾਂਜੀ ਬਾਈ ਜੀ।
ਓ ਗੋਪੀ ਆ।
ਠੀਕ ਹੈ ਬਾਈ, ਵਧੀਆ। ਹਾਂਜੀ ਹਾਂਜੀ ਬਾਈ, ਬੋਲੋ ਬਾਈ।
ਓ ਗੋਪੀ ਆ। ਉਹ ਖੱਸੀ ਬੱਕਰੇ ਦਾ ਕਰ।
ਮੈਂ ਵੀਡੀਓ ਲਾਈਵ ਹੋਇਆ ਪਿਆ ਉੱਥੇ ਮੰਡੀ ਤੇ ਸੇਢੇ ਵਾਲੇ। ਹਾਂਜੀ, ਉਹ ਮੈਂ ਤੈਨੂੰ ਦੱਸ ਦੂੰਗਾ ਬਾਅਦ ਚ, ਇੱਕੋ ਮਿੰਟ ਪੁੱਛ ਦੇਣਾ ਮੈਂ ਲੱਖੇ ਤੋਂ ਪੁੱਛ ਦੇਣਾ। ਲੱਖੇ ਪੰਮਾ ਨਹੀਂ ਸ਼ਾਇਦ ਦੋ ਵਾਲਾ ਆ, ਗੱਲ ਕਰੀ ਮੜੀ, ਦੱਸੀ ਉਹਨੂੰ ਕਿੱਥੇ ਜੇ ਪਿੰਡ ਉਹਦਾ।
ਨਾ ਨੰਬਰ ਨਹੀਂ ਹੋਣਾ।
ਕੋਈ ਨਹੀਂ, ਕੋਈ ਗੱਲ ਤਾਂ ਕਰ, ਪਿੰਡ ਹੀ ਦੱਸਣਾ।
ਹੈਲੋ, ਠੀਕ ਆ ਬਾਬਾ, ਕਿਵੇਂ ਆ?
ਓਏ ਸੰਜੂ ਤੇਰੇ ਆ ਬਾਹਲਾ ਕੁਛ ਨੂੰ
ਯਾਰ ਪਿੰਡ ਦਾ ਤਾਂ ਮੈਨੂੰ ਨਹੀਂ ਪਤਾ, ਤੂੰ ਬਲੱਡ ਲਾਈਨ ਚੰਗੀ ਆ।
ਬਣਦਾ ਨਹੀਂ ਇਹਨਾਂ ਨੂੰ।
ਉਹ ਵੀ ਲੰਗਰ ਚੱਲੀ ਜਾਂਦਾ, ਬਹੁਤ ਵਧੀਆ ਇੰਤਜ਼ਾਮ ਹੈ ਇਹਨਾਂ ਦਾ ਲੰਗਰ ਪਾਣੀ।
ਪੁੱਛ ਕੇ ਮੇਰੇ ਨੰਬਰ ਤੇ ਲਾ ਲਈ, ਮੈਂ ਪੁੱਛ ਕੇ ਦੱਸ ਦੂੰ ਤੈਨੂੰ।
ਤੇ ਲੰਗਰ ਪ੍ਰਸ਼ਾਦਾ ਚੱਲੀ ਹੈ।
ਕੀ ਹਾਲ ਆ?
ਸਤਿ ਸ੍ਰੀ ਅਕਾਲ ਬਾਪੂ ਜੀ, ਕੀ ਹਾਲ ਚਾਲ ਆ?
ਪਛਾਣਦਾ ਮੈਨੂੰ?
ਨਹੀਂ ਜੀ।
ਨੰਬਰ ਤੋਂ।
ਉਹ ਸੱਜੇ ਵਾਲੀ ਮੰਡੀ 'ਚ ਬੱਕਰੀ ਲਈ ਸੀ ਜਿਹੜੀ ਮੈਂ, ਤੇ ਉਹ ਜੈਤੋ ਵਾਲੇ ਨੂੰ ਦਵਾਈਆਂ ਸੀ ਤਿੰਨ।
ਅੱਛਾ ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਤੂੰ ਮੂਵੀ ਤਾਂ ਮੇਰੀ ਆਈ ਕੱਢੀ ਨਹੀਂ ਬਾਹਰ, ਵੀਡੀਓ ਬਣਾਈ ਸੀ ਜਿਹੜੀ, ਕੱਢੀ ਨਹੀਂ ਨਾ।
ਆ ਗਈ ਹੋਣੀ ਹੈ ਕੋਈ। ਹਾਂ ਹਾਂ, ਕੱਢੀ ਕੱਢੀ ਹੈ, ਕੱਢੀ
ਕੀ ਗੱਲ, ਕਾਸਟ ਬੰਦ ਕਰ ਹੈ।
ਆ ਲਾਈਵ ਆ। ਹਾਂ ਬਾਈ, ਹੋ ਗਿਆ? ਕੀ ਆਂਦਾ?
ਮੈਨੂੰ ਤਾਂ ਆਪ ਨਹੀਂ ਪਤਾ ਪਿੰਡ ਕਿੱਧਰ ਆ।
ਸੈਦੋ ਕੇ ਇੱਧਰ ਲਾ, ਮੈਨੂੰ ਲੱਗਦਾ ਇੱਥੇ ਹੋਣਾ ਆਹ ਬਾਘੇ ਪੁਰਾਣੇ ਨਹੀਂ।
ਗੁਰਪ੍ਰੀਤ ਓਏ।
ਲਓ ਵੀ ਸੌਦਾ, ਉਹ ਸੌਦਾ ਕਰਾਉਣ ਦੇ। ਲਓ ਵੀ ਖੱਸੀ ਬੱਕਰਿਆਂ ਦਾ ਸੌਦਾ ਤੁਹਾਨੂੰ ਲਾਈਵ ਦਿਖਾਉਣੇ ਹੈ।
ਤਿੰਨ ਵੇਚਤੇ, ਹੋਰ ਕੀ ਆ। ਤਿੰਨ ਵੇਚ ਲਏ, ਲੈ ਲਏ ਤਿੰਨ ਵੇਚ ਫਿਰਦੇ।
ਵਧੀਆ ਵਧੀਆ ਵਧੀਆ। ਆ ਵੀ ਆਹ ਖੜੀ ਬਰਬਰੀ, ਉਹੀ ਚਿੱਟੀ ਅੱਖ ਵਾਲੀ। ਆਹ ਖੱਸੀ ਬੱਕਰੇ ਦੋ, ਇਹਨਾਂ ਦਾ ਸੌਦਾ ਚੱਲਦਾ, ਤੁਹਾਨੂੰ ਦਿਖਾਉਣੇ ਆ ਲਾਈਵ ਵੀ। ਇਹ ਘਰ ਦੇ ਹੀ ਆ ਬਾਈ ਸਿਰੇ?
ਕਿਹੜੇ?
ਆ ਬੱਕਰੇ?
ਹਾਂ ਬਈ, ਘਰ ਦੇ ਹੀ ਆ।
ਠੀਕ ਆ। ਉਧਰ ਸੌਦਾ ਹੋਈ ਜਾਂਦਾ ਇੱਕ, ਉਹ ਵੀ ਤੁਹਾਨੂੰ ਦਿਖਾਉਣੇ ਸ਼ਾਇਦ।
ਨਹੀਂ ਯਾਰ,
ਤੂੰ 14 ਦੇ ਆਖਿਆ, ਇਹ ਆ 11 ਦੇ।
ਉਹ ਨਹੀਂ ਹੁਣ ਯਾਰ ਭਰਾ ਮੇਰੇ ਵਿਕੀ ਜਾਂਦੀਆਂ।
ਕਿਹੜੀਆਂ ਇਹਨਾਂ ਪੱਠਾਂ ਦਾ ਹੀ ਸੌਦਾ?
ਇਹਨਾਂ ਦਾ ਹੀ ਹੁੰਦਾ ਬਈ। ਹਾਂ, ਤਿੰਨਾਂ ਦਾ ਹੀ।
ਤਿੰਨਾਂ ਦਾ ਹੀ?
ਹਾਂ,
ਠੀਕ ਆ। ਕੀ ਆਖਿਆ ਤੂੰ?
14 ਆਖਿਆ ਬਾਈ ਇਹਨਾਂ ਨੇ ਯਾਰ, 11 ਲਾਤਾ।
11 ਦਿੰਦੇ ਆ ਇਹ।
ਅੱਛਾ, 11 ਦਿੰਦੇ ਆ।
ਆ ਬਾਈ ਦੇ ਆ ਤਿੰਨ ਪੱਠਾਂ 11,000 ਲਾਤਾ, ਉਹ 14 ਦੇ ਆ।
ਅਵਤਾਰ ਸਿੰਘ ਬਰਾੜ, ਬਹੁਤ ਬਹੁਤ ਧੰਨਵਾਦ ਜੀ। ਖੁਰਲੀਆਂ ਦਿਖਾਈਏ ਜੀ, ਦਿਖਾਉਣੇ ਆ ਤੁਹਾਨੂੰ।
ਉਹ ਯਾਰ ਇਹ ਨਾ ਇੱਥੇ ਹੁਣ ਇਹਦੇ ਸਾਹਮਣੇ ਲਈਆਂ ਪੈਂਦੀਆਂ ਨੂੰ ਤਾਂ ਮਹਿੰਗੀਆਂ ਲੱਗਦੀਆਂ।
ਆ ਸੌਦਾ ਦਿਖਾ ਦਈਏ ਬਾਈ, ਇੱਕੋ ਮਿੰਟ।
ਜੇ ਪਾਸੇ ਜਾਂਦੀਆਂ ਹੁੰਦੀਆਂ ਇਹ 14,000 ਦੀਆਂ ਵੇਚ ਦੇਣੀਆਂ ਮੈਂ ਇੱਥੇ।
ਉਹ ਠੀਕ ਆ ਫਿਰ, ਉਹ ਮੂੰਹ ਮਿੱਠਾ ਹੁੰਦਾ ਦੇ ਦੇ, ਘਰੇ ਜਾਣੀਆਂ ਆਪਣੇ ਘਰੇ ਹੀ ਜਾਣੀਆਂ।
ਉਹ ਮੂੰਹ ਮਿੱਠਾ ਮੇਰਾ, ਉਹ ਭਰਾਵਾ ਮੇਰੀਆਂ ਬੈਕ,
ਆਹ ਸੌਦੇ ਤੋਂ ਬਾਅਦ ਬਾਈ ਦਿਖਾਉਣਾ ਖੁਰਲੀਆਂ ਵੀਰੇ।
ਹਾਂ,
ਬੱਕਰਾ ਤੇ ਪੱਠਾ ਓਏ ਆ ਜਾ।
ਕੀ ਲਾਤਾ ਬਾਈ ਇਹਨਾਂ ਦਾ?
11 ਲਾਦਾ ਇਹਨਾਂ ਦਾ।
11।
ਹਾਂ, ਦੱਸ ਬਈ।
11,000 ਲਾਤਾ ਬਾਈ ਇਹਨਾਂ ਨੇ ਯਾਰ, 14,000 ਦੀਆਂ ਆਂਦਾ ਬਾਈ।
ਨਵੇੜ ਯਾਰ।
ਉਹ ਐ ਕਰ ਓਏ ਸਿਰੇ ਲਿਖਾਈ ਇਹ ਕਰਾ ਦੇਣਗੇ।
ਉਹ ਨਹੀਂ ਹੋਣਗੀਆਂ ਭਰਾਵਾ, ਮੈਨੂੰ ਆਉਂਦਾ ਨਹੀਂ, ਆਉਂਦਾ ਤਾਂ ਫੜਾ ਆਉਂਦਾ ਮੈਨੂੰ। ਮੇਰੀਆਂ ਪੰਡ ਜਾਂਦੀਆਂ ਵਿਕੀ ਜਾਂਦੀਆਂ ਇਹ।
ਵੇਖ ਲੈ ਜੇ ਤਾਂ ਜਾਲੀ ਨਹੀਂ ਗੌਰਮੈਂਟ ਦਾ ਦੇ ਲੈ।
ਕੋਈ ਨਹੀਂ, ਫਿਰ ਵਿਕ ਜਾਣਗੇ, ਮੈਨੂੰ ਪਤਾ ਹੀ ਹੈ ਕਿੰਨੇ ਦੀਆਂ ਵਿਕਣਗੀਆਂ। ਇਹਨੂੰ ਨਹੀਂ ਪਤਾ ਕਿੰਨੇ ਦੀਆਂ ਵਿਕਣਗੀਆਂ।
ਲਓ ਵੀ ਬਾਈ, ਖੁਰਲੀਆਂ ਤੁਹਾਨੂੰ ਦਿਖਾਉਣੇ ਆ। ਜਿਹੜਾ ਖੁਰਲੀਆਂ ਵਾਲਾ ਵੀਰ ਆ, ਉਹਦੇ ਨਾਲ ਵੀ ਗੱਲਬਾਤ ਕਰਾਵਾਂਗੇ, ਸ਼ਾਇਦ ਲੰਗਰ ਛਕਦਾ ਹੋਊਗਾ ਉਹ। ਬਾਈ ਖੁਰਲੀਆਂ ਆਪਣੀਆਂ ਇਹ ਖੁਰਲੀਆਂ? ਆਓ ਬਾਈ ਜੀ, ਆ ਗਾਹਕ ਖੁਰਲੀਆਂ ਪੁੱਛੀ ਜਾਂਦਾ, ਉਹ ਆਂਦਾ ਖੁਰਲੀਆਂ ਦਿਖਾਓ ਤੇ ਦਿਓ ਜੇ ਜਾਣਕਾਰੀ। ਲਓ ਵੀ ਲੱਕੜ ਦੀਆਂ ਇਹ। ਉਹ ਖੁਰਨੀਆਂ ਵਾਲਾ ਵੀਰ ਕਿਹੜਾ?
ਲਓ ਵੀ ਲੱਕੜ ਦੀਆਂ ਖੁਰਲੀਆਂ ਆ, ਮੇਰੇ ਹਿਸਾਬ ਨਾਲ ਆਹ ਹੋਊਗੀ 4 ਫੁੱਟ ਦੇ ਆਸੇ-ਪਾਸੇ। ਤੇ ਕੁੰਡੇ ਕੰਡੇ ਲੱਗੇ ਆ, ਦੋ ਬੱਕਰੀਆਂ ਦਾ ਬਣਾਇਆ ਇਹਨਾਂ ਨੇ, ਆਹ ਸਾਈਡ ਤੇ ਕੁੰਡੇ ਲੱਗੇ ਆ। ਉਤਲੇ ਪਾਸੇ ਲੱਗੀ ਫੱਟੀ ਇਹਦੇ। ਆ ਲੰਗਰ ਛਕਦਾ ਹੋਣਾ ਮੇਰੇ ਹਿਸਾਬ ਨਾਲ ਖੁਰਲੀਆਂ ਵਾਲਾ। ਲਓ ਜੀ, ਆਹ 5 ਫੁੱਟ ਹੋਊਗੀ ਮੇਰੇ ਹਿਸਾਬ ਨਾਲ।
ਹਾਂ ਬਾਬਾ।
ਆਓ ਬਾਈ, ਆਪਣੀਆਂ ਖੁਰਲੀਆਂ। ਲਓ ਜੀ, ਆਹ ਮਿਸਤਰੀ ਆ ਬਾਈ, ਇਹਦੇ ਨਾਲ ਆਪਾਂ ਗੱਲਬਾਤ ਹੀ ਕਰਾ ਦਿੰਦੇ ਆ ਤੁਹਾਡੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਜੀ ਆਪਣਾ?
ਸਾਡਾ ਪਿੰਡ ਸਾਹੋ ਹੈ ਜੀ ਤੇ ਬਰਗਾੜੀ ਬਣਾਉਣੇ ਆਪਣੇ, ਬਰਗਾੜੀ ਹੈ ਵਰਕਸ਼ਾਪ।
ਬਰਗਾੜੀ ਵਰਕਸ਼ਾਪ ਆ।
ਹਾਂ,
ਅੱਛਾ ਜੀ, ਇਹ ਜਿਹੜੀ ਪਰਲੀ ਖੁਰਲੀ ਪਈ ਸਾਰਿਆਂ ਨਾਲੋਂ, ਇਹਦੇ ਦੱਸੋ ਜੇ ਕੀ ਕੀਮਤ ਆ ਤੇ ਕਿੰਨੀ ਇਹ ਕਿੰਨੇ ਫੁੱਟੀ ਆ?
ਇਹ 5.25 ਫੁੱਟ ਆ ਜੀ, ਇਹ 2200 ਰੁਪਏ ਦੀ ਆ।
5.25 ਫੁੱਟ ਆ, 2200 ਦੀ ਆ। ਮਾਨਤਾਨ ਹੋ ਜੂ ਵਿੱਚੋਂ?
ਉਹਦਾ ਮਾੜਾ ਮੋਟਾ ਹੋਈ ਜਾਂਦਾ ਹੁੰਦਾ 150 ਦਾ।
ਠੀਕ ਆ। ਤੇ ਆਹ ਜਿਹੜੀ ਵਿਚਾਲੇ ਪਈ ਆ,
ਇਹ ਦੋਨੇ ਇੱਕੋ ਹੀ ਰੇਟ ਹੈ ਇਹਨਾਂ ਦਾ।
ਕਿੰਨੇ ਕਿੰਨੇ ਫੁੱਟੀਆਂ ਇਹ?
ਇਹ 5.25 5 ਫੁੱਟ।
5.25 5 ਫੁੱਟੀਆਂ। ਮੈਂ 5-5 ਫੁੱਟੀਆਂ ਤੱਕੀਆਂ ਸੀ। ਤੇ ਆਹ 4 ਫੁੱਟੀ ਆ ਜੀ?
ਇਹ ਹੈਗੀ 4.25।
4.25 ਫੁੱਟੀ। ਇਹਦਾ ਕੀ ਰੇਟ ਰੱਖਿਆ ਜੀ?
ਇਹ ਇਹਦਾ 1800 ਰੁਪਈਆ।
1800 ਰੁਪਈਆ। ਲੈ ਵੀ ਮਾਨਤਾਨ ਬਣਦਾ ਤੁਹਾਡਾ ਜ਼ਰੂਰ ਕੀਤਾ ਜਾਊਗਾ। ਤੇ ਗੇੜਾ ਮਾਰ ਲਓ, ਆਪਣੇ ਖੁਰਲੀਆਂ ਲਈ ਬੈਠੇ ਬਾਈ ਜੀ, ਤਿੰਨ ਖੁਰਲੀਆਂ ਲਿਆਏ ਆ। ਜੇ ਕਿਸੇ ਨੇ ਹੋਰ ਵੀ ਚਾਹੀਦੀਆਂ ਹੁਣ ਕਿਸੇ ਨੂੰ ਤਾਂ ਬੁੱਕ ਕਰਵਾ ਸਕਦੇ ਆ। ਨੰਬਰ ਦੱਸਿਓ ਬਾਈ ਆਪਣਾ।
98150
98150
54846।
54846 ਨੰਬਰ ਆ ਬਾਈ ਜੀ ਇਹਨਾਂ ਦਾ, ਤੇ ਇਹਨਾਂ ਨਾਲ ਸੰਪਰਕ ਵੀ ਤੁਸੀਂ ਕਰ ਸਕਦੇ ਹੋ। ਹੁਣ ਤੁਹਾਨੂੰ ਲਾਈਵ ਸੌਦਾ ਦਿਖਾਉਣੇ ਆ, ਜੇ ਸਿਰੇ ਚੜਿਆ ਤਾਂ। ਆ ਗਿਆ ਜੀ, ਆ ਗਿਆ, ਆ ਗਿਆ, ਆ ਗਿਆ। ਲਓ ਜੀ,
40,000 ਲਾਦਾ ਜੀ ਦੋਵਾਂ ਦਾ।
ਵਾਹ ਜੀ ਵਾਹ, ਕਿਆ ਬਾਤ ਹੈ।
ਰਣਜੀਤ ਨੇ ਕੋਠੇ ਗੁਰੂ ਕੇ
ਲੈ ਵੀ 40,000 ਰੁਪਿਆ ਗੁਰੂ ਕੇ ਕੋਠੇ ਵਾਲੇ ਰਣਜੀਤ ਨੇ ਲਾਇਆ ਖੱਸੀ ਬੱਕਰਿਆਂ ਦਾ।
ਦੋਨਾਂ ਖੱਸੀ ਬੱਕਰਿਆਂ ਦਾ।
ਠੀਕ ਆ ਬਾਈ ਜੀ। ਬਾਈ ਕੀ ਆਂਦਾ?
ਆ ਸੀਰੇ ਬੋਲ ਯਾਰ, ਦੱਸ ਯਾਰ।
ਬਾਈ ਸੀਰੇ ਇੱਧਰ ਆ ਜਾ ਕਰਾਂ ਮੈਦਾਨ 'ਚ।
ਨਹੀਂ, ਮੈਂ ਤਾਂ ਕਿਹਾ
ਨਹੀਂ, ਬਹੁਤ ਫਰਕ ਹੈ।
ਬੋਲ ਬੋਲ ਕਿੰਨੇ ਲਾਸਟ ਦੱਸ ਦੇ।
50 ਦੇ ਥੱਲੇ ਹੋਏ ਸੌਦਾ ਹੋਊਗੀ ਜੀ।
50 ਤੋਂ ਥੱਲੇ ਨਹੀਂ ਹੁੰਦਾ ਬਾਈ।
ਬੋਲ ਦੱਸ ਫਿਰ।
50 ਦੇ ਥੱਲੇ ਆ ਜਾ, 50 ਦੇ ਥੱਲੇ ਹੋ।
ਨਹੀਂ ਹੋਣਾ 50 ਤੋਂ ਥੱਲੇ ਬਾਈ ਯਾਰ।
ਹਾਂ, ਦੇਣੇ ਕਿੰਨੇ ਦੇ ਫਿਰ? ਚੱਲ ਨਹੀਂ ਹੋਣਾ ਥੱਲੇ, ਤੂੰ ਦੱਸ ਵੇਚਣੇ।
ਇੱਕੋ ਹੀ ਗੱਲ ਕਰਾਂ, 60,000 ਰੁਪਏ ਦੇ ਦੇ।
ਹਾਂ, 41,000 ਦੇਣੇ, 42,000 ਦੇਣੇ, 42,000 ਦੇ।
ਨਹੀਂ ਹੁੰਦੇ, ਨਹੀਂ ਹੁੰਦੇ।
ਹਾਂ, ਹੋਣਗੇ ਕਿੰਨੇ ਦੇ?
ਬਾਈ ਜੀ ਬਹੁਤ ਬਹੁਤ ਧੰਨਵਾਦ, ਦੇਖਿਆ ਕਰੋ ਬਾਈ।
ਬਾਈ ਜੀ, ਇਹਨਾਂ ਰੇਟ ਲੱਗਿਆ, ਮੁੱਲ ਲੱਗਿਆ ਬਾਹੇ ਇਹਦਾ ਵੈਸੇ ਚੱਲ ਆਪਦਾ
ਹੈਂ ਹਾਂ, ਦੋ ਵੀਡੀਓ ਤੁਸੀਂ ਦੇਖੋਗੇ ਦੋਸਤੋ ਤਾਂ ਫੇਰ ਹੀ ਆਪਣਾ ਚੈਨਲ ਚੱਲਣਾ ਹੈ। ਇਕੱਲੇ ਹੀ ਬੰਦੇ ਦਾ ਕੁਛ ਨਹੀਂ ਵੱਟੀ ਦਾ।
ਇਹਦਾ ਮੁੱਲ ਲੱਗਿਆ ਇਹਨਾਂ ਦਾ।
ਇਹਨੇ ਸਮਝ ਜਾਏਗਾ
ਜਿਹਦੇ ਸਮਝ ਚ ਆਇਆ ਉਹਦੇ ਸਮਝ ਚ ਨਹੀਂ ਆਈ।
ਇਹ ਫਿਰ 42,000 ਨੂੰ ਸਹੀ।
ਇਹਦੀ ਵੀਡੀਓ ਬਣਾ ਕੇ ਪਾਈ, ਇਹ ਕੱਲ ਨੂੰ ਉੱਥੇ ਜਾਣੇ ਆ।
हाँ कल, हाँ आज ही बच गए, कल पैसे गिनती कर बैठे मैं।
ਗਿਣਤੀ ਕਰਾਂਗੇ। ਇੱਥੇ 19,000 ਲਾਇਆ ਸੀ ਬੱਕਰੇ ਦਾ, 22,000 ਰੁਪਏ ਵੱਟਿਆ। ਭੈਣ ਚੋਦ ਦਾ ਕੰਮ ਕੰਮ ਹੀ ਨਾ ਕਰਨਾ ਮਿਲੇ ਸਾਲਿਆਂ ਨੂੰ, ਹੱਥ ਵੱਢੇ ਜਾਣ ਉਹਦੇ।
ਜਿਹੜਾ ਤੇ ਤੂੰ 23.5 ਦਾ ਸੀ ਲਿਆ ਸੀਗਾ, ਤੇ ਇੱਥੋਂ ਲਿਆ ਸੀਗਾ।
ਹਾਂ, ਜਿਹੜਾ ਤੂੰ ਕਹਿੰਦਾ ਨਾਲੇ ਤੂੰ ਆਦੇ ਮੂੰਹੋਂ ਕਿਹਾ ਸੀਗਾ ਵੀ ਯਾਰ ਇਹ 18 ਪੈਸੇ ਵੱਟ ਕੇ ਖਾਈ ਤੇ ਤੇਰੇ ਸਾਹਮਣੇ
ਤੇਰੇ 42,000 ਦੇਣੇ
ਜਿਹੜਾ 23.5 ਦਾ ਲਿਆ ਉਹ 21 ਦਾ ਵੇਚਿਆ।
ਵੱਟੇ
ਉਹ ਗੱਲ ਛੱਡੋ ਯਾਰ ਮਰਲੀ ਯਾਰ, ਹੁਣ ਇਸ ਮੁੱਦੇ ਤੇ ਆ ਜਾਓ ਵੀ ਆਹ
ਉਹ ਨਹੀਂ ਯਾਦ ਕਰਦਾ।
ਨਹੀਂ ਮੁੱਦੇ ਦੇ ਬਈ ਨਹੀਂ ਹੋਣੇ ਯਾਰ।
ਕਿੰਨੇ ਦੇ ਦੇਣੇ ਆ।
ਇਹ 50 ਤੋਂ ਥੱਲੇ ਆ,
ਆਇਆ ਥੱਲੇ ਆ 50।
50 ਤੋਂ ਥੱਲੇ ਦਾ
ਇਹ ਤਾਂ ਬਈ 50 ਤੋਂ ਉੱਤੇ ਉੱਤੇ ਦੀ ਖੇਡ ਆ।
ਸ਼ੱਕ ਬਈ।
50 ਦੇ ਬਸ ਉੱਥੇ।
ਹਾਂ।
ਲੈ ਵੀ ਉਹ ਆਂਦਾ 50 ਤੋਂ ਥੱਲੇ ਆ ਤੇ ਬਾਈ ਸੀਰਾਂ ਦਾ 50 ਤੋਂ ਉੱਤੇ ਦੀ ਖੇਡ ਆ।
ਸਿੰਗਨ ਦੇ ਮਾਰੇ ਆ।
ਉਹ ਸਿੰਗਨ ਮਾੜੇ ਆ ਬਈ, ਸਿੰਗਨ।
ਲੈ ਕੱਢ ਸਾਈ ਕੱਢ ਯਾਰ।
ਉਹ ਕੱਢੀ ਆ ਸਾਈ ਭੈਣ, ਪੈਸੇ ਵੇਖ ਮੈਂ।
ਉਹ ਕੱਢ ਸਾਈ ਦਾ ਫੜਾ ਦੇ ਫਿਰ। ਇੱਕ ਸੱਟ ਲਾ ਦੇ ਤੇ ਠੀਕ ਆ, ਨਹੀਂ
ਸੱਟ ਤੂੰ ਮੇਰਾ ਨਾ ਮਾਰ ਦੇ ਕਹੀਂ।
ਆਹੋ, ਡਿੱਗ ਨਾ ਪਵੇ ਕਿਤੇ।
ਇੰਨੀ ਕੀ ਢਾਲ ਦੂਗਾ ਉਹਨੇ।
ਸੱਟ ਹਿਸਾਬ ਨਾਲ ਮਾਰੀਏ ਤੇ ਡਿੱਗ ਨਾ ਪਵੇ ਇਹ ਕਿਤੇ।
ਬਾੜੀ ਲੈ ਮੈਂ ਲੈਂਦਾ ਹੀ ਨਹੀਂ। ਇਹ ਵੀ ਗੱਲ ਆ।
ਚੱਲ
ਲੈ ਵੀ ਗੋਪੀ ਕਰਾਉਂਦਾ ਸੌਦਾ।
45,000 ਦੇ।
ਨਹੀਂ ਹੁੰਦੇ ਬਾਈ। ਹਾਂ, ਨਹੀਂ ਹੋਣੇ ਗੋਪੀ ਐਵੇਂ ਫੜਾ ਦੇ।
ਹੋਰ ਫਿਰ ਕਿੰਨੇ ਦੇ ਹੋਣਗੇ? ਤੇਰਾ 50 ਤੋਂ ਥੱਲੇ ਦੱਸ ਦੇ, ਮਾਨ ਥੱਲੇ ਦੱਸ
ਨਹੀਂ ਹੁੰਦੇ ਬਾਈ, ਇਹ 50 ਦੇ ਉੱਤੇ ਉੱਤੇ ਆ। ਚੱਲ 50 ਤੋਂ ਥੱਲੇ ਵਾਲੇ ਦਾ ਮਤਲਬ ਹੀ ਹੈ ਨਹੀਂ, ਹੈ ਨਹੀਂ ਮਤਲਬ।
ਫਿਰ, ਖੜ ਕੇ ਗੱਲ ਕਰ ਯਾਰ ਸਿੱਧੇ ਯਾਰ ਤੇ ਬੋਲ ਫਿਰ, ਦੱਸ ਵੀ ਇੰਨੇ ਜਾਇਜ਼ ਵੀ ਵੇਚਣੇ ਇੰਨੇ ਦੇ
ਮੈਂ ਖੜ ਕੇ ਕਰੀ ਆ ਨਾ, ਖੜ ਦੂੰ ਕਿਹੜਾ, ਮੈਂ ਕਿਹੜਾ ਭੱਜਾ ਤੁਹਾਡੇ ਤੋਂ? ਨਾ ਕਪਤਾਨ ਤੋਂ ਭੱਜੇ ਆਪਾਂ, ਨਾ ਇਹ ਤੋਂ ਰਣਜੀਤ ਤੋਂ ਭੱਜੇ ਆ।
ਫਿਰ ਦੇ ਫਿਰ, ਸਹੀ ਆ।
ਇਹ ਤਾਂ ਉੱਤੇ ਉੱਤੇ ਜਾਣੀ ਖੇਡ।
ਲੈ ਯਾਰ, ਜੇ ਦੇਣੇ ਨਾ ਦੇਣੇ ਤੇਰੀ ਮਰਜ਼ੀ, ਲੈ ਫੜ।
ਦੱਸ।
45,000 ਦੇ ਹੋ ਗਏ ਜੇ ਮੈਂ ਹਾਂ ਕਰ ਤੇ ਸਹੀ ਆ ਫਿਰ।
ਨਹੀਂ ਹੁੰਦੇ 45 ਦੇ, ਉਹ ਨਹੀਂ ਹੁੰਦੇ, ਨਹੀਂ ਹੁੰਦੇ ਵੀਰੇ, ਨਹੀਂ ਹੁੰਦੇ।
ਕਿੰਨੇ ਕਰਤੇ? ਕਿੰਨੇ?
45,000 ਰੁਪਇਆ
45,000, ਠੀਕ।
ਨਹੀਂ ਹੁੰਦੇ ਬਾਈ, ਨਹੀਂ ਹੁੰਦੇ, ਨਹੀਂ ਹੋਣੇ ਬਈ।
ਛੱਡ ਖੜਾ।
ਫੜਾ ਦੇ, ਫੜਾ ਦੇ।
ਲੈ ਡਰ ਗਿਆ ਫੌਜੀ, ਕਪਤਾਨ ਡਰ ਗਿਆ ਬਈ।
ਹੁਣ ਦਾ ਸੀਰੇ ਤੂੰ ਹੁਣ ਨਾ ਕਰ ਤੂੰ
ਔਨ ਦਿਖਾ ਲਾ।
ਲਓ ਵੀ ਦੋਸਤੋ, ਇਸ ਤੋਂ ਅੱਗੇ ਤੁਹਾਨੂੰ ਵੀਡੀਓ ਵਿਖਾਵਾਂਗੇ ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ।
ਨਾ ਵੀ ਦੇਖ ਲੈ ਲਿਆ ਦੇ 45 ਰੁਪਏ।
ਕਿੱਦਾਂ ਦੀ ਲੱਗੀ ਮੰਡੀ, ਸ਼ੇਅਰ ਕਰ ਦਿਓ ਅੱਗੇ।
ਨਹੀਂ ਹੁੰਦੇ ਬਾਈ ਆਪਣੇ,
ਬਹੁਤ ਬਹੁਤ ਧੰਨਵਾਦ।
ਗੱਲ ਆ ਸਿਰੇ ਸਹੀ ਆ।
ਨਹੀਂ ਹੁੰਦੇ ਬਾਈ।
ਜੇ 2 ਰੁਪਈਆ ਆਉਂਦੇ ਤਾਂ ਪਾ ਦੇ।
ਹੋਰ ਰੁਪਈਏ ਕੋਈ
ਹੁਣ ਨਹੀਂ ਪਾਉਂਦਾ 1 ਰੁਪਈਆ ਵੀ ਮੈਂ ਕੱਢ
ਥੋੜੇ ਘਣੇ ਪਾ ਦਿੰਨੇ ਆ, ਨਾ ਪਾ ਜਾ।
ਨਾ ਪਾਉਣਾ, ਫਿਰ ਲੈ ਲਾ, ਤੂੰ ਲੈ ਲਾ ਭਾਈ, ਆਪਣੇ ਬਸ ਵਾ।
ਰੁਪਈਆ ਤੂੰ ਜਵਾਨੀ ਨਾ ਪਾ, ਤੂੰ ਜਵਾਨੀ ਨਾ
ਉਹ ਮੈਂ ਨਹੀਂ ਲੈਣ ਦੀ, ਮੈਂ ਲਾਇਆ ਸੀਗਾ ਉਦੋਂ, ਹੁਣ ਤੂੰ ਲਾਤਾ।
ਹਾਂ ਤਾਂ ਲਾ ਫਿਰ।